ਹਸਪਤਾਲਾਂ ਦੇ ਵਿੱਚ ਮੈਡੀਕਲ ਅਤੇ ਪੈਰਾਮੈਡੀਕਲ ਸਟਾਫ ਦੇ ਨਾਲ ਹੋਣ ਵਾਲੀਆਂ ਦੁਰਵਿਵਹਾਰ ਅਤੇ ਹਿੰਸਕ ਘਟਨਾਵਾਂ ਨੂੰ ਰੋਕਣ ਦੇ ਲਈ ਸਰਕਾਰ ਦੇ ਵੱਲੋਂ ਵਿਸ਼ੇਸ਼ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਸਿਹਤ ਸਟਾਫ ਦੀ ਸੁਰੱਖਿਆ ਨੂੰ ਹੋਰ ਵਧੇਰੇ ਯਕੀਨੀ ਬਣਾਉਣ ਦੇ ਲਈ ਵੱਖ-ਵੱਖ ਪ੍ਰਬੰਧ ਸ਼ੁਰੂ ਕੀਤੇ ਗਏ ਹਨ। ਇਹਨਾਂ ਹਿੰਸਕ ਘਟਨਾਵਾਂ ਦੇ ਪਿੱਛੇ ਆਖਰ ਕਾਰਨ ਕੀ ਹੁੰਦੇ ਹਨ, ਸਿਵਲ ਸਰਜਨ ਡਾਕਟਰ ਤਰਸੇਮ ਸਿੰਘ ਨੇ ਬਰੀਕੀ ਦੇ ਨਾਲ ਦੱਸਿਆ। ਉਹਨਾਂ ਇਹ ਵੀ ਦੱਸਿਆ ਕਿ ਇਹਨਾਂ ਘਟਨਾਵਾਂ ਨੂੰ ਕਿਸ ਤਰ੍ਹਾਂ ਘੱਟ ਕੀਤਾ ਜਾ ਸਕਦਾ ਹੈ।
ਇਹਨਾਂ ਦਾ ਮੁੱਖ ਕਾਰਨ ਹੈ, ਜਿੱਦਾਂ ਕਿ ਆਪਾਂ ਦੇਖਦੇ ਹਾਂ ਵੀ ਜਿਹੜੀ ਫੁੱਟਫਾਲ ਆ ਹਸਪੀਟਲ ਦੇ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਹੋ ਗਈ ਆ। ਹਰ ਕਿਸੇ ਨੂੰ ਜੋ ਵੀ ਐਮਰਜੈਂਸੀ ਦੇ ਵਿੱਚ ਜਾਂ ਕਿਤੇ ਵੀ ਆਉਂਦਾ ਹੈਗਾ ਹਸਪੀਟਲ 'ਚ, ਉਹਨੂੰ ਇਹੋ ਹੀ ਹੁੰਦਾ ਵੀ ਮੇਰਾ ਕੰਮ ਸਭ ਤੋਂ ਪਹਿਲਾਂ ਹੋ ਜਾਏ, ਭਾਵੇਂ ਉਹ ਇੰਜੈਕਸ਼ਨ ਲਵਾਉਣਾ, ਭਾਵੇਂ ਪੱਟੀ ਕਰਾਉਣੀ ਆ, ਭਾਵੇਂ ਆਪਰੇਸ਼ਨ ਆ, ਭਾਵੇਂ ਡਿਲੀਵਰੀ ਆ। ਪਰ ਜੋ ਵੀ ਹੈ, ਜਿੱਦਾਂ ਕਿ ਕੁਦਰਤ ਜਿਹੜੀ ਆ ਆਪਣਾ ਰੋਲ ਅਦਾ ਕਰਦੀ ਆ। ਹਸਪੀਟਲ ਦੇ ਵਿੱਚ ਡਾਕਟਰ ਕੁਦਰਤ ਦੇ ਹਿਸਾਬ ਨਾਲ ਜਾਣੀ ਉਹਦੇ ਮੁਤਾਬਕ ਚੱਲਦਾ ਵੀ ਜੋ ਜਿਹਦਾ ਜਦੋਂ ਬਣਦਾ ਉਹਨੂੰ ਐਗਜ਼ਾਮਿਨ ਕਰਕੇ ਜੋ ਉਹਦੇ ਬਣਦੇ ਟੈਸਟ ਆ ਉਹ ਕੀਤੇ ਜਾਂਦੇ ਆ, ਤਾਂ ਕਿ ਜਿਹੜਾ ਡਾਇਗਨੋਜ਼ ਆ ਪ੍ਰੋਪਰ ਬਣ ਸਕੇ। ਜੋ ਵੀ ਡਾਇਗਨੋਜ਼ ਹੈਗਾ ਫਿਰ ਉਹਦੇ ਹਿਸਾਬ ਨਾਲ ਇਲਾਜ ਕੀਤਾ ਜਾਂਦਾ। ਕਈ ਵਾਰੀ ਇਲਾਜ ਜਿੱਦਾਂ ਆਪਰੇਸ਼ਨ ਹੀ ਲਾ ਲਓ, ਉਹ ਕਈ ਵਾਰੀ ਇਹ ਇੱਕ ਹੁੰਦਾ ਹੈ ਵੀ ਇਹਦਾ ਆਪਰੇਸ਼ਨ ਜੀ 4 ਹਫ਼ਤੇ ਬਾਅਦ ਹੋਏਗਾ, ਹਾਲੀ ਤੁਸੀਂ ਇਹ ਦਵਾਈ, ਕਿਉਂਕਿ ਖੂਨ ਘੱਟ ਹੋ ਸਕਦਾ, HB ਘੱਟ ਆ, ਤੁਸੀਂ ਆਹ HB ਵਧਾਉਣ ਵਾਲੀ ਦਵਾਈ ਖਾਓ ਅਤੇ ਫਿਰ ਹਫ਼ਤੇ ਬਾਅਦ ਆਪਾਂ ਰੀਅਸੈਸ ਕਰਾਂਗੇ, ਉਸ ਤੋਂ ਬਾਅਦ ਆਪਰੇਸ਼ਨ ਹੋਏਗਾ। ਪਰ ਜਿਹੜੇ ਆਪਣੀ ਸੁਸਾਇਟੀ ਆ, ਪੇਸ਼ੈਂਟਸ ਨੇ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਉਹ ਹੁੰਦੀ ਹੈ ਵੀ ਮੇਰਾ ਜੋ ਕੰਮ ਮਹੀਨੇ ਨੂੰ ਹੋਣਾ ਮੇਰਾ ਅੱਜ ਹੋ ਜਾਏ। ਅਤੇ ਉਹ ਕਿਉਂਕਿ ਉਹ ਵੀ ਆਪਣੀ ਗੱਲਾਂ ਦੇ ਵਿੱਚ ਕਈ ਵਾਰੀ ਸਹੀ ਹੁੰਦੇ ਆ, ਕਿਉਂਕਿ ਉਹ ਛੁੱਟੀ ਲੈ ਕੇ ਆਇਆ ਜਾਂ ਉਹਦੇ ਬੇਟੇ ਨੇ ਛੁੱਟੀ ਲਈ ਆ, ਉਹਦੀ ਬੇਟੀ ਨੇ ਛੁੱਟੀ ਲਈ ਹੈ, ਤਾਂ ਕਿ ਇਹ ਕੰਮ ਜਿਹੜਾ ਇਸੇ ਹਫ਼ਤੇ ਨਿਬੜ ਜਾਵੇ, ਅਤੇ ਉਸ ਨੂੰ ਸ਼ੋਰਟਕੱਟ ਕਰਦੇ ਹੋਏ ਵੀ ਉਹ ਚਾਹੁੰਦੇ ਨੇ ਵੀ ਸਾਡਾ ਕੰਮ ਹੋ ਜਾਵੇ। ਕਈ ਵਾਰੀ ਜੇ ਤਾਂ ਹੋਵੇ ਫਿਰ ਉਹ ਕਈ ਵਾਰੀ ਹੋ ਵੀ ਜਾਂਦਾ ਹੈਗਾ, ਪਰ ਜੋ ਆਪਾਂ ਐਂਟੀ ਜਿਹੜਾ ਜੋ ਹੈਗੀ ਆ ਕੁਦਰਤ, ਉਹਦੇ ਖਿਲਾਫ ਕਈ ਵਾਰੀ ਫੈਸਲਾ ਲੈ ਲੈਂਦੇ ਆ ਅਤੇ ਉਹਦਾ ਫਿਰ ਭੁਗਤਣਾ ਭੁਗਤਣਾ ਪੈਂਦਾ। ਅਤੇ ਇਸੇ ਕਰਕੇ ਵੀ ਜਿਹੜੀ ਟੈਨਸ਼ਨ ਹੈਗੀ ਆ, ਹੈਂ, ਹਰ ਕਿਸੇ ਨੂੰ ਕਾਹਲੀ ਹੈਗੀ ਆ, ਕਾਹਲੀ ਦੇ ਵਿੱਚ ਬੰਦਾ ਭਾਵੇਂ ਦੋ ਚਾਰ ਲਫ਼ਜ਼ ਉੱਪਰ ਨੀਚੇ ਵੀ ਬੋਲ ਦਿੰਦਾ। ਵੀ ਡਾਕਟਰਸ ਦੇ ਕੋਲ ਪੇਸ਼ੈਂਟ ਵਰਕਲੋਡ ਇੰਨਾ ਹੁੰਦਾ ਕਿ ਡਾਕਟਰ ਦੀ ਵੀ ਇੱਕ ਲਿਮਿਟ ਹੈਗੀ ਆ ਵੀ ਉਹਨੇ ਅੱਜ 50 ਮਰੀਜ਼ ਦੇਖਣੇ ਆ, ਅਤੇ ਜੇ ਮਰੀਜ਼ 50 ਦੇਖਣ ਦੀ ਸਮਰੱਥਾ ਹੈਗੀ ਹੈ ਅਤੇ ਉਹਦੇ ਕੋਲ ਮਰੀਜ਼ 100 ਤੋਂ ਉੱਪਰ ਆ ਗਏ ਨੇ, ਤਾਂ ਫਿਰ ਉਹ ਵੀ ਨਾ ਤਾਂ ਉਹ ਕੁਆਲਿਟੀ ਵਰਕ ਦੇ ਸਕਦਾ ਹੈ ਅਤੇ ਨਾ ਹੀ ਹਰ ਕਿਸੇ ਨੂੰ ਉਨੇ ਟਾਈਮ ਦੇ ਨਾਲ ਉਹ ਪ੍ਰੋਪਰ ਦੇਖਦਾ, ਅਤੇ ਹਰ ਕੋਈ ਜਾਣੀ ਕਾਹਲੀ ਪਾਉਂਦਾ। ਅਤੇ ਸਾਡੇ ਕੋਲ ਜਿਹੜਾ ਹੋਇਆ ਕਲਾਸ ਫੋਰਸ, ਜਿਹੜੇ ਕਿ ਇਹਨੂੰ ਕਰਾਊਡ ਮੈਨੇਜਮੈਂਟ ਕਹਿੰਦੇ ਆ, ਉਹ ਵਾਲਾ ਪਾਰਟ ਥੋੜ੍ਹਾ ਜਿਹਾ ਘੱਟ ਹੈਗਾ, ਕਿਉਂਕਿ ਜਿਹੜੀ ਕਲਾਸ ਫੋਰ ਦੀ ਸਮਰੱਥਾ ਹੈ ਉਹ ਘੱਟ ਹੈਗੀ ਹੈ, ਅਤੇ ਜਿਹੜੀ ਪੇਸ਼ੈਂਟ ਨੂੰ ਕੰਟਰੋਲ ਕਰਕੇ ਡਾਕਟਰ ਦੇ ਕੋਲ ਭੇਜਣਾ ਉਹ ਅਕਸਰ ਹੀ ਕਿਤੇ ਨਾ ਕਿਤੇ ਸਾਡੇ ਕੋਲ ਲੈਪਸ ਹੁੰਦਾ ਹੈ। ਅਤੇ ਇਹ ਸਾਰਾ ਕੁਛ ਰਲਾ ਮਿਲਾ ਕੇ ਜਾਂ ਤਾਂ ਡਾਕਟਰ ਹਾਈਪਰ ਹੋ ਜਾਏਗਾ ਵੀ ਆਪਣੇ ਆਪ ਨੂੰ ਵੀ ਜਿੱਦਾਂ ਮੇਰੇ ਦਾ ਟਾਈਮ ਹੋ ਗਿਆ ਵੀ ਮੇਰੇ ਕੋਲ ਹਲੇ ਵੀ, ਪਰ ਡਾਕਟਰ ਜ਼ਿਆਦਾਤਰ ਇੱਦਾਂ ਨਹੀਂ ਕਰਦੇ, ਡਾਕਟਰ ਬੜੇ ਕਾਮ ਹੁੰਦੇ ਨੇ। ਅਤੇ ਜਾਂ ਫਿਰ ਪੇਸ਼ੈਂਟ ਦੇ ਜਾਂ ਪੇਸ਼ੈਂਟ ਦੇ ਰਿਸ਼ਤੇਦਾਰ, ਪੇਸ਼ੈਂਟ ਵੀ ਠੀਕ ਹੁੰਦਾ ਹੈ, ਪੇਸ਼ੈਂਟ ਦੇ ਜਿਹੜੇ ਅਟੈਂਡੈਂਟਸ ਆ, ਰਿਸ਼ਤੇਦਾਰ ਆ, ਉਹ ਥੋੜ੍ਹਾ ਜਿਹਾ ਆਪਣਾ ਜਿਹੜਾ ਟੈਂਪਰ ਆ ਲੂਜ਼ ਕਰ ਬੈਠਦੇ ਨੇ ਅਤੇ ਉਹ ਕੁਛ ਨਾ ਕੁਛ ਗੱਲ ਜਾਂ ਕੋਈ ਸਟਾਫ ਨੂੰ ਜਾਂ ਡਾਕਟਰ ਨੂੰ ਕਹਿ ਬੈਠਦੇ ਨੇ, ਜਿਹੜੀ ਕਿ ਫਿਰ ਉਹਨੂੰ ਡਾਕਟਰ ਨੂੰ ਜਾਂ ਸਟਾਫ ਨੂੰ ਵੀ ਪਿੰਚ ਕਰਦੀ ਆ। ਇੰਨੀ ਕੁ ਗੱਲ ਤੋਂ ਹੀ ਕਈ ਵਾਰੀ ਜਿਹੜੀ ਹੈ ਇਹ ਬਹੁਤ ਵੱਡਾ ਰੂਪ ਧਾਰਨ ਕਰ ਜਾਂਦੀ ਹੈ, ਕਿਉਂਕਿ ਟੋਲਰੈਂਸ ਜਿਹੜੀ ਹੈਗੀ ਆ ਬਹੁਤ ਵੱਡੀ ਗੱਲ ਹੈਗੀ ਆ, ਉਹ ਜਿਹੜੀ ਹਰ ਕਿਸੇ ਦੇ ਵਿੱਚ ਘਾਟ ਹੈਗੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਮੇਰੇ ਡਾਕਟਰਾਂ ਦੇ ਵਿੱਚ, ਡਾਕਟਰ ਫਿਰ ਵੀ ਠੀਕ ਹੁੰਦੇ ਨੇ, ਪਰ ਇਹ ਜਿਹੜਾ ਬੰਦਾ ਹੈ ਜਾਂ ਉਹਨੂੰ ਅਨਨਸੈਸਰੀ ਉਹਦੇ ਕੰਮ ਦੇ ਵਿੱਚ ਇੰਟਰਫੀਅਰ ਕਰਨਾ ਵੀ ਮੇਰਾ ਕੰਮ ਪਹਿਲਾਂ ਕਰੋ ਜੀ, ਪਹਿਲਾਂ ਕਰੋ, ਇਹ ਵੀ ਥੋੜ੍ਹਾ ਜਿਹਾ ਜਾਣੀ ਮੇਰੀ ਅਪੀਲ ਹੈਗੀ ਹੈ ਵੀ ਜਿਹੜੇ ਪੇਸ਼ੈਂਟਸ ਆ, ਅਟੈਂਡੈਂਟਸ ਹੈਗੇ, ਖਾਸ ਕਰਕੇ ਪੇਸ਼ੈਂਟ ਤਾਂ ਦੇਖੋ ਆਪਣਾ ਇੱਕ ਜਗ੍ਹਾ ਬੈਠਾ ਹੈ, ਅਤੇ ਜਿਹੜੇ ਅਟੈਂਡੈਂਟਸ ਹੈਗੇ ਜਿਹੜੇ ਉਹਨੂੰ ਲੈ ਕੇ ਆਏ ਨੇ, ਉਹ ਜ਼ਿਆਦਾ ਉਹਦੇ ਪ੍ਰਤੀ ਕੰਸਰਨਡ ਹੁੰਦੇ ਨੇ ਅਤੇ ਉਹਨਾਂ ਨੂੰ ਵੀ ਚਾਹੀਦਾ ਵੀ ਜੋ ਆਪਣੇ ਬਣਦੀ ਵਾਰੀ ਦੇ ਹਿਸਾਬ ਨਾਲ ਜਾਂ ਜੋ ਬਣਦੇ ਟਾਈਮ ਦੇ ਹਿਸਾਬ ਨਾਲ ਹੀ ਵੀ ਡਾਕਟਰ ਮਿਲੇਗਾ। ਡਾਕਟਰ ਦੇ ਹਿਸਾਬ ਨਾਲ ਜਦੋਂ ਉਹਦੀ ਬੰਦੇ ਦੀ ਵਾਰੀ ਆਉਂਦੀ ਹੈ ਤਾਂ ਉਦੋਂ ਆਪਣਾ ਸਾਰਾ ਹੀ ਜਿਹੜਾ ਜੋ ਹੈ ਕਨਵਿੰਸਿੰਗ ਉਹ ਹੋ ਜਾਂਦੀ ਹੈਗੀ ਆ। ਇਹ ਸਾਰੇ ਹੀ ਫਿਰ ਸਾਨੂੰ ਬਹੁਤ ਵੱਡਾ ਇੱਕ ਕਰਦੇ, ਜਿਹਦਾ ਇੱਕ ਮੁੱਖ ਕਾਰਨ ਅੱਜ ਕੱਲ੍ਹ ਇਹ ਹੈਗਾ ਵੀ ਜਿਹੜੇ ਡਾਕਟਰ ਆ, ਪੈਰਾਮੈਡੀਕਲ ਸਟਾਫ ਆ, ਮੈਡੀਕਲ ਪ੍ਰੋਫੈਸ਼ਨ ਦੇ ਲੋਕ ਨੇ, ਜਿਨ੍ਹਾਂ ਨੂੰ ਆਪਾਂ ਪਹਿਲਾਂ ਇੱਕ ਨੋਬਲ ਪ੍ਰੋਫੈਸ਼ਨ ਮੰਨਦੇ ਸੀਗੇ, ਸਾਡੇ ਕੋਲ ਕੋਈ ਵੀ ਗਾਇਨੀ, ਪੀਡੀਆਟ੍ਰਿਕਸ ਅਤੇ ਇਹ ਜਿਹੜੇ ਮੈਡੀਸਨ ਸਾਰੇ ਦੇ ਵਿੱਚ ਦੋ ਦੋ ਪੋਸਟਾਂ ਨੇ, ਸਾਡੇ ਕੋਲ ਇੱਕ ਇੱਕ ਡਾਕਟਰ ਮਸੀਂ ਹੈਗਾ ਵੀ ਉਹ ਵੀ ਜਾਣੀ ਸਾਨੂੰ ਪਤਾ ਨਹੀਂ ਇਹ ਡਰ ਲੱਗਿਆ ਰਹਿੰਦਾ ਵੀ ਇਹ ਛੱਡ ਨਾ ਜਾਵੇ। ਅਤੇ ਇਹ ਸਾਰਾ ਕੁਛ ਉਹੀ ਹੈ ਵੀ ਜਿਹੜੀਆਂ ਵਰਕਿੰਗ ਕੰਡੀਸ਼ਨਸ ਹੈਗੀਆਂ ਉਹ ਅੱਛੀਆਂ ਨਹੀਂ ਹੈਗੀਆਂ, ਵੀ ਨਾ ਤਾਂ ਪੇਸ਼ੈਂਟਸ ਦੇ ਵਿੱਚ ਉਹ ਪੇਸ਼ੈਂਸ ਰਹੀ ਅਤੇ ਉਲਟਾ ਜਾਣੀ ਵਰਕਲੋਡ ਇੰਨਾ ਕੁ ਜ਼ਿਆਦਾ ਵੀ ਹਰ ਕੋਈ ਆਪਣੇ ਆਪ ਨੂੰ ਓਵਰਬਰਡਨਡ ਫੀਲ ਕਰਦਾ।
ਅਜਿਹੀਆਂ ਸੰਭਾਵਿਤ ਘਟਨਾਵਾਂ ਨੂੰ ਰੋਕਣ ਦੇ ਲਈ ਹੁਣ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਹੋ ਚੁੱਕੀ ਹੈ ਅਤੇ ਹਸਪਤਾਲਾਂ ਦੇ ਵਿੱਚ ਕੁਝ ਖਾਸ ਪ੍ਰਬੰਧ ਵੀ ਕੀਤੇ ਜਾ ਰਹੇ ਹਨ।
ਅਗਲਾ ਜਿਹੜਾ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਵੀ ਹਰ ਹਸਪੀਟਲ ਦੇ ਵਿੱਚ CCTV cameras ਲੱਗੇ ਹੋਣੇ ਚਾਹੀਦੇ ਆ। ਜਿਹੜੇ ਬਲਾਈਂਡ ਸਪੋਟਸ ਹੈਗੇ ਨੇ, ਜਿੱਥੇ ਇਹੋ ਜਿਹੀ ਵਾਰਦਾਤ ਹੋਣ ਦਾ ਖਤਰਾ ਹੈਗਾ, ਉਹ ਕਵਰਡ ਹੋਣ ਸਾਰੇ CCTV ਕੈਮਰੇ ਦੇ ਨਾਲ। ਇਹਦੇ ਨਾਲ ਹੀ ਲਾਈਟਿੰਗ ਸਿਸਟਮ ਹੈ ਜੋ ਰਾਤ ਨੂੰ ਹਨੇਰੇ ਵਾਲੇ ਪੁਆਇੰਟ, ਉਹ ਵੀ ਜਿਹੜੇ ਉੱਥੇ ਲਾਈਟਿੰਗ ਪ੍ਰੋਪਰ ਹੋਵੇ, ਤਾਂ ਕਿ ਜੇ ਕੋਈ ਇਹੋ ਜਿਹਾ ਬੰਦਾ ਕੋਈ ਐਂਟਰ ਕਰਦਾ ਜਾਂ ਕੋਈ ਬਣਾਉਂਦਾ ਤਾਂ ਉਹ ਫੜਿਆ ਜਾਵੇ। ਅਤੇ ਇਸ ਦੇ ਨਾਲ ਹੀ ਜਿੱਦਾਂ ਡਿਸਟ੍ਰਿਕਟ ਲੈਵਲ 'ਤੇ ਹਰ ਹਸਪੀਟਲ ਦੀ ਇੱਕ ਹਸਪੀਟਲ ਸਿਕਿਉਰਿਟੀ ਕਮੇਟੀ ਅਤੇ ਇੱਕ violence prevention ਕਮੇਟੀ ਇਹ ਬਣਾਉਣੀ ਹੈਗੀ ਹੈ ਇਸ ਹਰ ਹਸਪੀਟਲ ਦੇ ਲੈਵਲ 'ਤੇ। ਡਿਸਪਲੇ ਬੋਰਡਸ ਦੀ ਹਦਾਇਤ ਹੋਈ ਹੈ ਵੀ ਜਿਹੜੇ 2008 ਦੇ ਵਿੱਚ ਇੱਕ ਐਕਟ ਬਣਾਇਆ ਸੀਗਾ ਇਸ ਪਰਪਸ ਦੇ ਲਈ ਸਰਕਾਰ ਵੱਲੋਂ, ਉਸ ਦੇ ਵਿੱਚ ਜੋ ਸਮਾਧਾਨ ਹੈਗਾ ਵੀ ਜੋ ਇੱਦਾਂ ਦੀ ਕੋਈ ਗਤੀਵਿਧੀ ਕਰੇਗਾ, ਉਹਦੇ ਨਾਲ ਕੀ ਕੀ ਵਤੀਰਾ ਹੋ ਸਕਦਾ, ਉਹ ਸਾਰਾ ਕੁਛ ਆਪਾਂ ਬੋਰਡ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਹਰ ਹਸਪੀਟਲ ਦੇ ਜਿੱਥੇ ਪਬਲਿਕ ਪਲੇਸ ਹੈਗੀ ਹੈ, ਜਿੱਦਾਂ ਐਮਰਜੈਂਸੀ ਹੈ, ਮੇਨ OPD ਹੈ ਅਤੇ ਲੇਬਰ ਰੂਮ ਹੈ, ਉਹ ਜਿਹੜੇ ਪੁਆਇੰਟਸ ਨੇ ਉਹਨਾਂ 'ਤੇ ਅਸੀਂ ਇਹ ਬੋਰਡ ਲਗਵਾਵਾਂਗੇ।